ਮੰਡਲ ਸਲਵੰਡੀ ਸਾਬੋ ਦੇ ਪਿੰਡ ਭਾਗੀਵਾੜਾ ਵਿੱਚ ਇੱਕ ਪਤਨੀ ਵੱਲੋਂ ਆਪਣੇ ਹੀ ਪਤੀ ਨੂੰ ਆਪਣੇ ਭਰਾ ਤੇ ਉਸਦੇ ਸਾਥੀ ਦੀ ਮਦਦ ਨੇ ਨਾਲ ਬੜੀ ਬਹਿਰਮੀ ਦੇ ਨਾਲ ਕਤਲ ਕਰਵਾਉਣ ਦਾ ਮਾਮਲਾ ਸਾਹਮਣੇ ਆਇਆ ਜਿਸ ਦਾ ਤਲਵੰਡੀ ਸਾਬੋ ਪੁਲਿਸ ਨੇ ਅੰਨੇ ਕਤਲ ਦੀ ਗੁੱਤੀ ਦਾ ਪਰਦਾ ਉਠਾਇਆ ਨਾ ਭਈ ਯਾਦਰ ਮੈਂਬਰ ਕੋਲ ਪੀਸਿੰਗ ਗਈ ਕੰਡਾ ਫੇੜਾ ਭਾਰਗੀ ਬੰਦਰਾ ਜੀ ਕੀ ਮਸਲਾ ਸਾਡੇ ਪਿੰਡ ਦੇ ਉਹ ਡੈੱਡ ਬਾਡੀ ਮਿਲੀ ਹੈ ਲੱਗਦਾ ਕਿ ਕਤਲ ਕਰਿਆ ਜਾਂ ਕੀ ਮਸਲਾ ਤੇ ਇਹ ਨਾ ਸਾਡੇ ਪਿੰਡੋਂ ਮੁੰਡਾ ਸੀ ਜਿਹਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਜੀ ਕੀ ਨਾ ਇਹਦਾ ਉਹਨਾਂ ਨੂੰ ਗੱਗੂ ਕੋ ਪਹਿੰਦੇ ਪਿੰਡ ਚੋ ਜੀ ਪੱਕਾ ਨਾ ਉਹਦਾ ਨਾਮ ਲਾਲ ਗੁਰਸੇਵ ਸਿੰਘ ਸੀਗਾ ਜੀ ਹਾਂ ਕੀ ਕੰਮ ਕਰਦਾ ਉਹ ਦਿਹਾੜੀ ਧੂੜੀ ਕਰਦਾ ਸੀਗਾ ਮੁੰਡਾ ਜੀ ਐਕਸੀਡੈਂਟ ਹੋ ਗਿਆ ਸੀ ਉਹਦਾ ਉਹਦਾ ਨੀ ਸੰਸਥਾਨ ਨੇ ਰਲ ਕੇ ਵਧੀਆ ਲਾਇਲੂਏ ਕਰਾਤਾ ਸੀਗਾ ਉਹਦਾ ਸੈੱਟ ਹੋ ਗਿਆ ਸੀ ਜੀ ਤੇ ਹੁਣ ਆਹ 8 ਤਰੀਕ ਤੋਂ ਲੈ ਕੇ ਜੀ ਉਹ ਉਹ ਲਾਪਤਾ ਹੋ ਗਿਆ ਸੀਗਾ ਜੀ ਸਾਨੂੰ ਐ ਜੀ ਮਨ ਲਾ ਵੀ ਲਾ ਪਤਾ ਹੋਗਾ ਦੀ ਪੜਤਾਲ ਪਤੂੜ ਕਰਦਿਆਂ ਨੂੰ ਵੀ ਸਾਨੂੰ ਜੀ ਉਹਦੇ ਕੱਲ ਸਾਨੂੰ ਡੈਡ ਬੋਡੀ ਮਿਲ ਗਈ ਜੀ 8 ਤਰੀਕ ਤੋਂ ਲੈ ਕੇ ਜੀ ਉਹ ਡੈਡ ਬੋਡੀ ਮਿਲ ਗਈ ਸਾਨੂੰ ਜੀ ਤੇ ਸਾਨੂੰ ਸ਼ੱਕ ਮਨ ਲੈ ਇਹਦੇ ਸਾਲਿਆ ਦੇ ਸੀਗਾ ਜੀ ਉਹ ਇਹ ਸਾਲੇ ਨੂੰ ਜਿਹੜਾ ਜੀ ਮਨ ਲਾ ਪੁਲਿਸ ਕੋਲੇ ਗੱਲ ਕਰੀ ਉਹਦੇ ਪੁਲਿਸ ਨੇ ਮਨ ਲਾ ਉਹਨੂੰ ਚੱਕ ਲਿਆਂਦਾ ਸੀਗਾ ਜੀ ਤੇ ਪੁਲਿਸ ਨੇ ਵਧੀਆ ਸਾਡੀ ਗੱਲ ਬਾਤ ਸੁਣ ਕੇ ਕੀ ਨਾਲ ਜਦਵਿੰਦਰ ਸਿੰਘ ਜਦਵਿੰਦਰ ਸਿੰਘ ਨੇ ਸਾਡੀ ਵਧੀਆ ਗੱਲ ਸੁਣੀ ਜੀ ਉਹਨੇ ਮਨ ਲਾ ਸਾਨੂੰ ਕਲੀਅਰ ਵਧੀਆ ਸਾਨੂੰ ਉਹ ਦਵਾਇਆ ਜੀ ਮਤਲਬ ਕਤਲ ਕਰਿਆ ਸਹਾਲਿਆ ਨੇ ਹਾਂਜੀ ਕਤਲ ਕਰਿਆ ਹਾਂਜੀ ਤੇ ਕੀ ਉਹ ਕਿਉਂ ਕਰਿਆ ਇਹ ਤਾਂ ਨਹੀਂ ਪਤਾ ਜੀ ਸਰ ਉਹ ਵੀ ਮਨ ਲਖਨਪੁਰ ਹੋ ਜੂ ਮ ਬੱਕਾ ਨੂੰ ਆਏ ਹੋ ਗਿਆ ਵੀ ਮਨ ਲ ਉਹਨਾਂ ਨੇ ਕਰਿਆ ਜੀ ਕਰਿਆ ਜੀ ਤੁਹਾਨੂੰ ਜਿਹੜਾ ਸਾਨੂੰ ਸੱਕ ਸੀਗਾ ਸਾਡਾ ਯਕੀਨ ਚ ਬਦਲ ਗਿਆ ਜੀ ਅੱਛਾ ਆਖ ਦਿਨ ਲਾਪਤਾ ਲਾਸਟ ਤੇ ਜਿਹਨਾਂ ਨੇ ਉਹ ਜਿਹੜੀ ਸੰਤੋਸ਼ ਹਸਪਤਾਲ ਚ ਮਿਲੀ ਹੈ ਜਿਹਨਾਂ ਦਾ ਕਾਰਵਾਈ ਚੱਲੀ ਜਾਂਦੀ ਹੈ ਮਤਲਬ ਸਾਨੂੰ ਪੁਲਿਸ ਵਧੀਆ ਸਾਥ ਦੇ ਰਹੀ ਹੈ ਤੁਹਾਨੂੰ ਜੀ ਕੈਮਰੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਹਾਂਜੀ ਆਈ ਸੀਗੀ ਜੀ ਅੱਛਾ ਕਿੱਥੋਂ ਦੀ ਸੀ ਉਹ ਆਪਣੇ ਪਿੰਡ ਦੀ ਸੀਗੀ ਅੱਛਾ ਉਹ ਨਾਲ ਉੱਥੋਂ ਲੈ ਕੇ ਗਈ ਸੀ अच्छा ਹੁਣ ਮੰਗ ਕੀ ਕਰਦੇ ਤੁਸੀਂ ਪੁਲਿਸ ਨੂੰ ਮੰਗ ਤਾਂ ਇਨਸਾਫ ਦੀ ਜਿਹਾ ਨੂੰ ਪੁਲਿਸ ਵਧੀਆ ਦੀ ਜਾਂਦੀ ਸਾਨੂੰ ਸਾਨੂੰ ਯਕੀਨ ਆ ਸਾਨੂੰ ਹਾਂਜੀ ਕੋਈ ਸਾਨੂੰ ਬੜਾ ਇਨੀ ਕੋ ਕਰਦੇ ਰੋਡ ਨਿਕ ਮਰਨ ਵਾਲੇ ਦੇ ਕਿੰਨੇ ਇਹਦੇ ਦੋ ਗੁੱਡ ਨੇ ਜੀ ਹਾਂਜੀ ਉਹਨਾਂ ਨੇ ਮਤਲਬ ਅਰਦਾਸ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਉਹ ਸਮਾਜ ਸੇਵੀਆਂ ਕੋਲੋਂ ਮਦਦ ਮੰਗੀ ਸੀ ਹਾਂਜੀ ਹਾਂਜੀ ਮਦਦ ਮੰਗੀ ਸੀ ਵਧੀਆ ਹੋ ਗਿਆ ਸੱਜ ਜੀ ਘਰੇ ਆ ਗਿਆ ਸੀਗਾ ਜੀ ਅੱਛਾ ਹਾਂਜੀ ਤੇ ਕੱਲ ਧਰਨਾ ਵੀ ਲਾਇਆ ਸੀ ਨਹੀਂ ਨਹੀਂ ਜੀ ਕੋਈ ਧਰਨੇ ਜੋੜ ਹੀ ਨਹੀਂ ਪਈ ਸਾਨੂੰ ਜੀ ਵਧੀਆ ਸਾਡੀ ਪੁਲਿਸ ਨੇ ਗੱਲ ਬਾਤ ਸੁਣੀ ਆ ਸਾਡੀ ਜੀ ਕੋਈ ਐਵੇਂ ਕਹਿ ਦੇ ਗਿਆ ਭਾਈ ਜੀ ਅਡੀ ਵਧੀਆ ਨਿਯੋਗ ਦੀ ਗੱਲ ਸੁਣੀ ਜੀ ਉਹਨਾਂ ਨੇ ਸਾਨੂੰ ਕੋਈ ਲੋੜ ਹੀ ਨਹੀਂ ਭੇਜੀ ਕੋਈ ਉਹ ਇੰਨੇ ਲੋੜ ਖਾਣੇ ਇਹ ਵੀ ਇਹਨਾਂ ਗੱਲ ਜੀ ਜਦ ਤੱਕ ਧਰਨਾ ਦਾ ਫੇਰ ਹੁੰਦਾ ਜਦੋਂ ਉਹਦਾ ਅੱਧੇ ਘੰਟੇ ਘੰਟੇ ਦਾ ਬੰਦਾ ਇੱਥੇ ਮਤਲਬ ਬੁਲਾ ਲੈਸ ਉਹਨਾਂ ਨੇ ਜੀ ਨੇ ਕਿਤੇ ਮਤਲਬ ਉਹਦੇ ਘਰਾਂ ਵਾਲੀ ਮੈਨੂੰ ਭੁਗਤ ਲੱਗਦੀ ਨਹੀਂ ਇਹ ਅਜੇ ਤੱਕ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕੁਝ ਵੀ ਪੁਲਿਸ ਵੈਰੀਫਾਈ ਕਰ ਰਹੀ ਹੈ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਾਂ ਹਾਂਜੀ ਬਾਈ ਜੀ ਕਿਹਨਾ ਨਾਟਾ ਗੁਰਸੇਵ ਸਿੰਘ ਹੈ ਜੀ ਭਾਗੀਵੰਦ ਰਾਜ ਕੀ ਮਸਲਾ ਹੋਇਆ ਨੌਜਵਾਨ ਮੁੰਡੇ ਦਾ ਮਸਲਾ ਸਨ ਉਹ ਸਾਡੇ ਮੈਂਬਰ ਸਾਹਿਬ ਸ ਉਸ ਮਾਮਲੇ ਦੇ ਵਿੱਚ ਵੀ ਪੁਲਸ ਨੇ ਪੂਰਾ ਸਾਥ ਦਿੱਤਾ ਸਾਡਾ ਤੇ ਨਾ ਅਸੀਂ ਕੋਈ ਧਰਨਾ ਲਾਇਆ ਇਥੇ ਕੋਈ ਧਰਨਾ ਦੀ ਲੋੜ ਹੀ ਨਹੀਂ ਪਈ ਸਾਡਾ ਮਟਰ ਕੱਢ ਲਿਆ ਕੱਢ ਲਿਆ ਆ ਉਹ ਅੱਗੇ ਵੈਰੀਫਾਈ ਚੱਲ ਰਿਹਾ ਉਸ ਕਰ ਰਿਹਾ ਕੱਢ ਲਿਆ ਬਸ ਤੇ ਉਹਨੇ ਦੋ ਉਹਦਾ 1.5 ਕਸਟਡੀ ਦੇ ਵਿੱਚ ਅੱਗੇ ਨੂੰ ਸੰਦੀ ਭਾਲ ਕਰ ਰਹੇ ਨੇ ਚੰਗਾ ਤੇ ਇਹ ਵੀ ਘਰਾਂ ਦੇ ਵਿੱਚ ਇਨਵੋਲਵ ਜੀ ਉਹਦਾ ਨਹੀਂ ਆਪਾਂ ਕਹਿ ਸਕਦੇ ਉਹ ਵੈਰੀਫਾਈ ਕਰ ਰਹੀ ਹੈ ਹਾਂ ਉਹ ਨਹੀਂ ਆਪਾਂ ਕਹਿ ਸਕਦੇ ਉਹ ਪੁਲਸ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਇੱਕ ਕੀ ਵਗੀ ਦਾ ਹੱਥੇ ਦੇ ਵਿੱਚ ਕਿ 8 7 2025 ਨੂੰ ਇੱਕ ਭਾਗੀ ਵੰਦਰ ਪਿੰਡ ਹੈ ਤਨਾ ਤਲਵੰਡੀ ਚ ਪੈਂਦਾ ਇਥੋਂ ਇੱਕ ਵਿਅਕਤੀ ਜਿਹੜਾ ਗੁਰਸੇਵ ਸਿੰਘ ਉਰਫ ਗਕੂ ਜਿਹੜਾ ਘਰੋਂ ਚਲਾ ਗਿਆ ਸੀਗਾ ਤੇ ਜਿਹਦੀ ਗਮਸ਼ੁਦਗੀ ਦੀ ਜਿਹੜੀ ਸਾਨੂੰ ਇਤਲਾ ਜਿਹੜੀ ਥਾਣਾ ਤਲਵੰਡੀ ਇਹਦੇ ਘਰਦਿਆਂ ਨੇ ਦਿੱਤੀ ਸੀ ਉਸ ਤੋਂ ਬਾਅਦ ਜਿਹੜਾ ਹੈ ਮਿਤੀ 13 7 25 ਨੂੰ ਇੱਕ ਜਿਹੜੀ ਡੈਡ ਬੋਡੀ ਸੰਗਠ ਥਾਣੇ ਦੇ ਵਿੱਚ ਬਰਾਮਦ ਹੋਈ ਸੀ ਜਿਹੜੀ ਜੇ ਅਣਪਛਾਤੀ ਸੀ ਇਨੂੰ 10-12 ਘੰਟੇ ਰੱਖ ਕੇ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਕੇ ਤੇ ਉਹਦੇ ਸਬੰਧੀ ਇਤਲਾਹ ਕਰਨ ਤੇ ਉਹਦੇ ਵਾਰਸਾਂ ਨੇ ਉਹਨੂੰ ਪਛਾਣ ਕੇ ਜਿਹੜੇ ਉਹ ਜਿਹੜਾ ਉਹਨਾਂ ਨੇ ਇਤਲਾਹ ਕੀਤੀ ਸੀਗੀ ਪੁਲਿਸ ਨੂੰ ਵੀ ਇਹ ਸਾਡੇ ਗੁਰਸੇਵਕ ਸਿੰਘ ਉਰਫ ਗੱਗੂ ਦੀ ਜਿਹੜੀ ਡੈਡ ਬੋਡੀ ਹੈ ਇਸ ਦੇ ਬੇਸ ਤੇ ਕਿਉਂਕਿ ਉਹ ਸਾਡੇ ਕੋਲ ਉਹਦੀ ਮੌਤ ਦੀ ਇਤਲਾਹ ਸੀਗੀ ਦਰਜ ਵਿਉਂਸ਼ੁਦਗੀ ਸਬੰਧੀ ਅਸੀਂ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਖਾਨਾ ਤਲਵੰਡੀ ਤੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹਦੇ ਜਿਹੜਾ ਹੈਗਾ ਪੂਰੀ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਬਲਾਈਂਡ ਮਰਡਰ ਸੀਗਾ ਜਿਹੜਾ ਕਿ ਇਹਦੇ ਨਾ ਕੁਝ ਬੰਦੇ ਜਿਹੜੇ ਹੈਗੇ ਆ ਇਹਨੂੰ ਆਪਣੇ ਨਾਮ ਲੈ ਗਏ ਸੀਗੇ ਉਹਨਾਂ ਨੇ ਇਹਦਾ ਮਰਡਰ ਕਰਤਾ ਸੀ ਇਹ ਕਾਰਨ ਦੇ ਸਰੀਰ ਇਹਦੇ ਵਿੱਚ ਇਹ ਜਿਹੜੇ ਚਾਰ ਵਿਅਕਤੀ ਹੈ ਇਹਦੇ ਵਿੱਚ ਇੱਕ ਅਮਨ ਸਿੰਘ ਆਮਣਾ ਤੇ ਪੁੱਤਰ ਗਿੰਦਾ ਸਿੰਘ ਵਾਸੀ ਕਲੋ ਸੋਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਜੋਧਪੁਰ ਪਾਖਰ ਮੰਨੂ ਸਿੰਘ ਪੁੱਤਰ ਅਕਬਾਲ ਸਿੰਘ ਵਾਸੀ ਜੋਧਪੁਰ ਪਾਖਰ ਤੇ ਇੱਕ ਲੇੜੀ ਹੈ ਜਿਹੜੀ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਪਤਨੀ ਗੁਰਸੇਵਕ ਸਿੰਘ ਉਰਫ ਗੱਗੂ ਪੁੱਤਰ ਮੇਜਰ ਸਿੰਘ ਵਾਸੀ ਕਲੋਨੀਆ ਭਾਗੀ ਪੱਤਰ ਪਤੀ ਭਾਗੀ ਵੰਦਰ ਇਹ ਅਮਨ ਅਮਨਾ ਸਿੰਘ ਜਿਹੜਾ ਹੈਗਾ ਇਹ ਦਾ ਮ੍ਰਿਤਕ ਦਾ ਸਾਲਾ ਜਿਹੜਾ ਇਹਨੂੰ ਉਸ ਦਿਨ ਤਾਲ ਲੈ ਕੇ ਗਿਆ ਸੀਗਾ ਕੀ ਰਣਜੀਤ ਵਜਾ ਰਣਜੀਤ ਕੀ ਹੈ ਸਰ ਆਪਣੇ ਸਾਲੇ ਨੂੰ ਮਾਰ ਦਾ ਘਰ ਵਾਲੇ ਵਿੱਚ ਦੇ ਅਨਵਲਪਤੀ ਇਹਨਾਂ ਪ੍ਰਮਾਣੇ ਰੱਖ ਕੇ ਅਬ ਇੱਕ ਜਮਾਈ ਨੂੰ ਮਨਵਾਇਆ ਮੌੜਲੀ ਤਫਤੀਸ਼ ਚੇਦੀ ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗੁਰੂ ਸੇਵਕ ਸਿੰਘ ਉਰਫ ਗੱਗੂ ਆ ਇਹਦੇ ਕੁਛ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ ਤੇ ਉਹਦੇ ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ ਜਿਹਦੇ ਵਿੱਚ ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਆ ਉਹਦੀ ਮਦਦ ਕਰਨ ਲਈ ਕਿਹਾ ਸੀਗਾ ਜਿਹਦੇ ਵੇਸਤੇ ਜਿਹੜਾ ਅ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ 3 ਲੱਖ ਰੁਪਏ ਦੇ ਜਾਂ ਉਸ ਤੋਂ ਉੱਪਰ ਜਿਹੜੇ ਜਿਹੜੇ ਮਤਲਬ ਹੋਏ ਸੀਗੇ ਜਮਾ ਹੋਏ ਸੀਗੇ ਪੈਸੇ ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਜਿੱਤ ਕਰਦਾ ਸੀ ਵੀ ਮੈਂ ਇਹ ਖਾਤਾ ਖਲਾ ਕੇ ਵੀ ਆਪਣੇ ਅਕਾਊਂਟ ਚ ਟ੍ਰਾਂਸਫਰ ਕਰਾਣੇ ਆ ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮਨਪ੍ਰੀਤ ਕੌਰ ਨੇ ਆਪਣੇ ਭਰਾ ਹਮਨ ਸਿੰਘ ਤੇ ਉਸਦੇ ਕੋ ਸਾਲਾ ਸੌਰਪ ਸਿੰਘ ਪੁੱਤਰ ਜਗਸੀਰ ਸਿੰਘ ਜਿਹੜਾ ਅਮਨੈ ਦਾ ਸਾਲਾ ਤੇ ਇੱਕੋ ਦਾ ਦੋਸਤ ਸੀਗਾ ਇਹਨਾਂ ਨਾਲ ਰਲ ਕੇ ਤੇ ਆਪਸ ਵਿੱਚ ਸਾਜ਼ਬਾਜ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ ਸਰ ਜੇ ਪਤਨੀ ਇਸ ਪਤਨੀ ਦਾ ਕੋਈ ਇਨਵੋਲਵਮੈਂਟ ਸੀ ਜਿਹੜੀ ਪਤਨੀ ਅੰਮ੍ਰਵਾ ਜਮਕੁਰੂ ਸੀ ਹਾਂ 120 ਵਿੱਚ ਉਹਨੂੰ ਰੱਖਿਆ ਸੀ ਤੇ ਜਿਹੜੀ ਧਾਰਾ 120 ਵਿੱਚ ਆndi ਹੈਗੀ ਆ ਉਹਦੇ ਵਿੱਚ ਰੱਖਿਆ ਸੀਵੇਂ ਮਾਇਸਨ ਕੋਈ ਬਰਾਮਦਗੀ ਹੋਈ ਹੈ ਕੋਈ ਰੈਸਟ ਕਿਤੇ ਗਏ ਬੰਦੇ ਇਦੇ ਵਿੱਚ ਮੁੱਢਲੀ ਤਫ਼ਤੀਸ਼ ਚ ਪਤਾ ਲੱਗਿਆ ਇਹ ਇਹਨੂੰ ਇੱਥੋਂ ਚੜਾ ਕੇ ਜਿਹੜਾ ਭਾਗੀਵੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ ਇੱਕੋ ਮੋਟਰਸਾਈਕਲ ਤੇ ਸੀਗੇ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥਾਣਾ ਮੋੜ ਦੇ ਵਿੱਚ ਪੈਂਦੀ ਆ ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰਤਾ ਮਾਰ ਕੇ ਕੱਲ ਉੱਟਿਆ ਜਾ ਕੋਈ ਤੇਜਿਤਕਾਰ ਨੂੰ ਮਾਰਿਆ ਸਰੀਸਤ ਵਾਲੀ ਪੇਚ ਹਾਂ ਉਹਦੇ ਵਿੱਚ ਉਹਦੀ ਗਰਦਨ ਤੇ ਜਿਹੜੇ ਹੈਗੇ ਆ ਮੈਡੀਕਲ ਰਿਪੋਰਟ ਦੇ ਅਨਸਾਰ ਤੇਜ਼ ਤੇ ਹਥਿਆਰ ਦੀ ਸੱਟ ਹੈਗੀ ਆ ਉਹ ਵੀ ਅਸੀਂ ਜਿਹੜਾ ਹੈਗਾ ਬਰਾਮਦ ਕਰ ਰਹੇ ਹਾਂ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਕੀਤੀ ਉਹਦੇ ਵਿੱਚ ਅਸੀਂ ਹਾਲ ਦੀ ਘੜੀ ਤਿੰਨ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਆ ਤੇ ਜਿਹਦੇ ਵਿੱਚ ਸੁਖਪ੍ਰੀਤ ਸਿੰਘ ਤੇ ਮਨੂ ਸਿੰਘ ਤੇ ਮਨਪ੍ਰੀਤ ਕੌਰ ਇਹਨਾਂ ਨੂੰ ਅਰੈਸਟ ਕਰ ਲਿਆ ਆ ਅਮਨੇ ਦੀ ਗ੍ਰਿਫਤਾਰੀ ਹਲੇ ਬਾਕੀ ਆ ਉਹਨੂੰ ਵੀ ਸਾਨੂੰ ਉਮੀਦ ਆ ਅਸੀਂ ਛੇਤੀ ਗ੍ਰਿਫਤਾਰ ਕਰਨਾਂ ਇਹ ਮਤਲਬ ਜਿਹੜੇ ਦਾਮੀ ਸੱਜਣਾ ਨੇ ਮਾਇਆ ਦਿੱਤੀ ਉਹ ਵੀ ਮਤਲਬ ਮੁੱਖ ਵਜ੍ਹਾ ਕਤਲ ਦਾ ਬਾਬੇ ਬਣ ਗਿਆ ਆ ਜਿਹੜੇ ਉਹ ਪੈਸੇ ਇਕੱਠੇ ਹੋਏ ਸੀਗੇ ਉਹਦੇ ਚ ਇਹ ਦੋਨਾਂ ਦੇ ਮਨ ਚ ਲਾਲਚ ਆ ਗਿਆ ਮਨਪ੍ਰੀਤ ਕੌਰ ਦੇ ਮਨ ਚ ਆਪਣਾ ਲਾਲਚ ਸੀਗਾ ਵੀ ਮੇਰੇ ਕੋਲ ਰਹਿਣ ਪੈਸੇ ਤੇ ਮੈਂ ਆਪਣੇ ਹਿਸਾਬ ਨਾਲ ਖਰਚਾ ਤੇ ਗੁਰਸੇਵਕ ਸਿੰਘ ਦੇ ਮਨ ਚ ਇਹ ਲਾਲਚ ਆ ਗਿਆ ਵੀ ਮੈਨੂੰ ਪੈਸੇ ਆਏ ਆ ਤੇ ਵੀ ਮੈਂ ਆਪਣੇ ਹਿਸਾਬ ਨਾਲ ਲੈਣ ਦਾ ਆ ਆ ਗੁਰਸੇਵਕ ਸਿੰਘ ਦੇ ਕੁਝ ਦਰਪੇ ਸਟਾ ਲੱਗੀਆਂ ਸੀ ਉਹ ਅਸੀਂ ਪੜਤਾਲ ਕਰ ਰਹੇ ਆ ਵੀ ਉਹ ਸਟਾ ਕਿਵੇਂ ਲੱਗੀਆਂ ਸੀਗੀਆਂ ਉਹ ਦੀ ਪੜਤਾਲ ਕਰ ਰਹੇ ਆ ਅਸੀਂ